ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਦਿਖਾਉਣੀਆਂ ਹੈ। ਸਾਰੀਆਂ ਦੀਆਂ ਸਾਰੀਆਂ ਹੀ ਸੂਈਆਂ ਵਾ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਆਪਣੀ ਤਸੱਲੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ ਜੀ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬੇ ਪਾਲਵਾ ਜੀ ਭਾਜੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ ਆ, 4 ਬਿਆਸ 7, ਅੰਮ੍ਰਿਤਸਰ 35, ਤਰਨਤਾਰਨ 35, ਖਡੂਰ ਸਾਹਿਬ 20 ਪੈਂਦਾ, ਜਲੰਧਰ 50 ਪੈਂਦਾ ਜੀ। ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੁਕਾਨ ਕੋਲ 2 ਨੰਬਰ ਆਪਣੀ ਗਲੀ ਜੀ। ਅੰਮ੍ਰਿਤ ਮੇਰਾ ਨਾਮ ਹੈ, ਬਾਪੂ ਦਾ ਨਾਮ ਕਾਬਲ ਸਿੰਘ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਿੰਡ ਦਾ ਨਾਮ ਕੀ ਜੀ?
ਪਿੰਡ ਦਾ ਨਾਮ ਬਟਾਰੀ ਭਾਜੀ।
ਠੀਕ ਹੈ।
ਹਾਂਜੀ ਹਾਂਜੀ।
ਲਾਗੇ ਬੰਨੇ ਸਾਰੇ ਦੱਸ ਦਿੰਦੇ, ਪਿੰਡ ਦਾ ਨਾਮ ਹੀ ਦੱਸ ਦਿਆ ਕਰੋ ਨਾ।
ਭਾਜੀ ਉਹ ਗਰਮੀ ਬੜੀ, ਚੇਤਾ ਭੁੱਲ ਜਾਂਦਾ ਵਾ।
ਅੱਛਾ।
ਹਾਂਜੀ ਹਾਂਜੀ।
ਤੇ
ਗਾਂ ਛੱਡਣ ਗਿਆ ਤੋਕੜ ਗੱਭਣ ਤੇ ਚੇਤਾ ਭੁੱਲ ਗਿਆ, ਭੂਆ ਲੈ ਗਈ ਆ।
ਅੱਛਾ।
ਹਾਂਜੀ, ਤੁਹਾਡੇ ਹੁੰਦਿਆਂ ਲਈ ਜਾਂਦੀ।
ਆਹੋ, ਹੁਣੇ ਉਹ ਤੋਕੜ ਗੱਭਣ ਗਾਂ ਦੇ।
ਹਾਂਜੀ ਹਾਂਜੀ ਤੋਕੜ ਗੱਭਣ, ਉਹ ਆਂਦਾ ਮੈਂ ਖੜਨੀ।
ਇੱਕ ਤੋਕੜ ਆ ਭਾਈ, ਪੰਜ ਸੂਈਆਂ।
ਤੇ ਫੋਨ ਨੰਬਰ ਹੀ ਬੋਲ ਦਿਓ ਆਪਣਾ।
ਫੋਨ ਨੰਬਰ ਭਾਈ 8427418615, ਇੱਥੇ WhatsApp ਚੱਲਦਾ, ਦੂਜਾ 97994 46893।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਇਧਰੋਂ ਕਰ ਲਈਏ ਕਾਲੀ ਗਾਂ ਤੋਂ।
ਕਰ ਲਈਏ ਵੀਰ ਜੀ, ਸਾਰੀ ਵੈਰਾਈਟੀ ਆ ਗਈ, ਕਾਲੀ, HF cross, ਸਾਰੇ ਮਾਲ ਪਾਇਆ ਅੱਜ ਭਾਜੀ।
ਵੱਡੇ ਛੋਟੇ ਭਾਅ ਸਾਰੇ ਹੀ ਹੈਗੇ।
ਛੋਟੇ ਵੱਡੇ ਵੀਰ ਜੀ ਪਾ ਗਿਆ।
ਇਹਦੇ ਤੋਂ ਵੱਛੀ ਹੋਏਗਾ ਭਾਈ 14 ਕਿਲੋ।
ਅੱਛਾ।
13 ਕਿਲੋ ਕਰਕੇ ਦੇਣੀ, ਦੂਜਾ ਸੂਆ ਸੂਈ, ਮਗਰ ਐਰ ਸ਼ਹਿਰ ਦੀ ਵੱਛੀ।
ਵੱਛੀ ਵੇਖੋ ਵੀ ਭਾਜੀ, ਕੀ ਚੀਜ਼ ਦਿੱਤਾ ਬੱਚਾ ਗਾਂ।
ਮਗਰ ਵੱਛੀ ਬੜੀ ਪਿਆਰੀ ਆ ਐ ਸ਼ਹਿਰ ਵੱਛੀ
ਐਰ ਸ਼ਹਿਰ ਆ ਭਾਜੀ, ਐਰ ਸ਼ਹਿਰ। ਕੋਈ ਵੀਰ ਜੀ ਇਹ ਗਾਂ ਲਵੇ ਜਾਂ ਨਾ ਲਵੇ, ਵੱਛੀ ਦਾ ਕਰਕੇ ਜ਼ਰੂਰ ਲਊਗਾ।
ਇੱਧਰ ਨੂੰ ਕਰੇ ਕਰੀ, ਇੱਧਰ ਨੂੰ ਦਿਖਾ।
ਫਿਰ ਇੱਧਰ ਵੇਖੋ ਭਾਜੀ, ਇੱਕ ਹੋਰ ਚੀਜ਼ ਵੱਛੀ ਦੀ ਵੇਖੋ, ਇੱਧਰ ਵੇਖੋ, ਜਿਹੜੇ ਵੀਰ ਨੇ ਨਸਲ ਪਾਲਣੀ ਹੋਈ ਨਾ, ਆ ਵੇਖੋ, ਪੋਟਾ ਪੋਟਾ ਥਣ ਲੱਗੇ ਹੁਣ ਤੋਂ ਹੀ।
ਮਤਲਬ ਥਣ ਚੰਗਾ ਲੱਗਾ ਵਾ।
ਥਣ ਚੰਗਾ, ਅੱਜ 20 25 ਦਿਨ ਦੀ ਆ ਸਾਰੀ।
ਚੰਗੇ ਟੀਕੇ ਦੀ ਵੱਛੀ।
ਚੰਗੇ ਟੀਕੇ ਦੀ ਆ।
ਲਿਆ ਵੀਰ ਜੀ, ਤੋਰ ਦਈਏ ਫਿਰ ਗਾਂ ਪਹਿਲਾਂ। 13 ਲੀਟਰ ਦੁੱਧ ਜਿਹੜਾ ਹੁਣ ਇਹਦੇ ਕੋਲ ਕਹਿੰਦੇ ਵੀ
ਵੱਛੀ ਰੱਸੇ ਦਾ ਕਰਦੀ ਤੇ ਗਲ 'ਚ ਨਾ ਰੱਸਾ ਸੀ।
ਅੱਛਾ।
ਗਾਨੀਆਂ ਘਲਿਆਰਿਆਂ ਦਾ ਕਰਦੀ ਆ ਵੱਛੀ।
ਬਾਕੀ ਕੱਦ ਕਾਠ ਚੰਗਾ ਵਾ ਇਹਦਾ।
ਤੇ ਠੰਡੀ ਸੀਲ ਬੜੀ ਭਾਜੀ।
ਜਰਸੀ ਆ ਭਾਜੀ ਵੱਛੀ।
ਆ ਲਓ। ਥੋੜਾ ਡਰਦੀ ਥੋੜਾ ਜਿਹਾ।
ਠੰਡੀ ਉਸ ਤਰ੍ਹਾਂ ਇਹ ਆ ਵੀ ਇਸ ਤਰ੍ਹਾਂ ਪਸ਼ੂ ਡਰ ਜਾਂਦਾ ਕਈ ਵਾਰੀ।
ਨਾੜਾਂ ਨੂੜਾਂ ਵਿਖਾ ਲਓ ਵੀਰ ਜੀ, ਚਵਾਈ ਲੱਗੀ ਇੱਕ ਨੰਬਰ ਹਰਪ੍ਰੀਤ ਭਾਜੀ।
ਅੱਜ ਲੈ ਆਇਆ।
ਅੱਜ ਹੀ ਆਈ ਵੱਛੀ ਇਹ। ਵੇਖੋ ਭਾਈ, ਫੇਸ ਕੁਆਲਿਟੀ ਪਿਓਰ ਹੀ ਕਾਲੀ ਜਰਸੀ ਵੱਡੀ ਵੱਛੀ ਹੈ। ਇਹ ਦੂਸਰਾ ਸੂਆ ਸੂਈ ਭਾਜੀ ਇਹ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ।
ਮੈਂ ਨਾ ਵੀ ਭਾਜੀ ਚਵਾਈ ਇੱਕ ਨੰਬਰ ਲੱਗੀ ਹੋਊਗੀ ਤੇ ਵੇਖੋ ਬਿਜਲੀ ਘਰ ਹੀ ਬਣਿਆ ਕਿ ਨਾ ਹਵਾਨੇ ਦੇ।
ਆ ਦੇਖ ਸਕਦੇ ਤੇ ਹਵਾਨੇ ਤੇ ਨਾੜਾਂ ਵੀ ਦੇਖ ਸਕਦੇ ਜੀ।
ਨਾਲਾ ਮਗਰ ਦੀ ਇਦਾਂ ਇਦਾਂ ਮਰਜ਼ੀ ਬੈਠੇ ਰਹੋ।
ਕੋਈ ਗੱਲ ਨਹੀਂ ਵੱਡੇ ਭਾਜੀ, ਇਹੋ ਜਿਹੀ ਨਹੀਂ ਕੋਈ ਗੱਲ।
ਐ ਜੀ ਗੱਲ ਥੋੜਾ ਮਸ਼ੀਨ ਬਾ ਠੰਡੀ ਚੀਜ਼ ਫੇਰ
ਆ ਵੇਖੋ ਥਣ ਫਿਰ ਹੁਣ ਵੇਖੋ ਵੀਰ ਜੀ, ਚਾਰੇ ਇੱਕੋ ਜਿੱਕੇ ਵੇਥ ਵੇਥ ਤੇ ਗੂਠੇ ਨਾਲ ਚਵਾਈ ਕਰੀਏ ਭਾਵੇਂ ਮੁੱਠ ਨਾਲ ਕਰੀਏ ਹਰਪੀ ਭਾਜੀ।
ਠੀਕ ਹੈ। ਤੇ ਮੁੱਲ ਫਿਰ ਇਹਦਾ
ਉਹ ਤਾਂ ਤੂੰ ਦੱਸ ਦੇ ਵੱਡੇ ਭਰਾ।
ਦੱਸ ਦਿਓ, ਜਾਇਜ਼ ਜਿਹਾ
ਕਰਦੀ
ਦੇ ਦਈਏ
ਕਰੀਏ।
55 ਦੀ।
52,000 ਦੀ?
ਹਾਂਜੀ, 52 ਦੀ
52 ਦੇ ਦਈਏ? ਹਾਂਜੀ,
ਹਾਂਜੀ ਹਾਂਜੀ।
ਕਰ ਦਿਓ ਮਾਨਤਾ ਨਾ।
ਜਿੰਨਾ ਕਹਿ ਦੇਣਾ ਮੇਰਾ ਭਰਾ ਅੱਜ ਮਹੀਨੇ ਬਾਅਦ ਹੀ ਆਇਆ।
50 ਚੋਂ ਛੋਟ ਕਰ ਦਿਓ, ਕਿੰਨੇ ਕਰਨੀ ਹੈ?
ਕਿੰਨੀ ਕਰ ਦਈਏ?
ਆਪ ਹੀ ਕਰ ਦਿਓ।
3000 ਛੋੜ ਕਰਦਾ 47000 ਦੀ।
45,000 ਦੀ ਵਛੀ।
ਪੂਰੇ 45,000 ਦੀ ਜਾਨ ਦਾ।
1000 ਹੋਰ ਚ 44,000 ਦੀ।
ਇੱਕ ਹੋਰ ਪਾ ਤੇਰੇ ਮਾਣੀ ਵੱਡੇ ਭਰਾ ਦਾ ਇਹਦਾ ਮਹੀਨੇ ਬਾਅਦ
ਅੱਛਾ,
44,000 ਦੀ।
44,000 ਦੀ ਦੇਣੀ ਹੈ। ਜਿੰਨੇ ਵੀ ਨੇ ਲੈਣੀ ਵੱਛੀ ਵੇਖਣਾ ਫੇਰ ਵੀਰ ਮੇਰਾ ਵਿਖਾਲ, ਇਹੋ ਹੀ ਕਰਕੇ ਮੈਂ ਗਾਂ ਲਈ ਓ। ਇੱਧਰ ਵੇਖੀ ਕੋਈ ਵੀਰ ਲਵੇ ਜਾਂ ਨਾ ਲਵੇ, ਇੱਧਰ
ਠੀਕ ਹੈ,
ਖਾਣਾ ਖਾ ਲਓ, ਪੋਟਾ ਪੋਟਾ ਥਾਣ ਲੱਗਾ।
ਵੇਖ, ਵੇ ਪੋਟਾ ਪੋਟਾ ਥਣ ਲੱਗਾ ਤੇ ਨਹੀਂ ਲੱਗਾ
ਇੱਧਰ ਦੇਖੋ, ਵੇਖੋ। ਹਾਂ,
ਠੀਕ ਹੈ,
ਵੇਖ।
ਚਾਰੇ ਇੱਕੋ ਜਿਹੇ ਥਾਣ, ਕੋਈ ਫੋੜ ਛਾਂਗ ਨਹੀਂ ਹੋਊਗੀ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ
ਤੇ ਆਹ ਜਿਹੜੀ ਗਾਂ ਜੀ ਹੁਣ
ਇਹ ਦੂਸਰਾ ਸੂਆ ਸੂਈ ਇਹ ਭਾਜੀ ਗਾਂ। ਦੁੱਧ ਇੱਕ ਹੋਊਗਾ 14 ਕਿਲੋ, 13 ਕਿਲੋ ਕਰਕੇ ਦੇਣੀ ਇਹ ਵੀ ਗਾਂ।
ਤਿਆਰ ਜਿਹੜਾ ਬਿਲਕੁਲ।
ਹਾਂਜੀ, ਜਿਹੜਾ ਮਿਲ ਦਾਂਗੇ ਵੀਰ ਜੀ, ਚਵਾ ਪਸਮਾ ਦੀ ਇੱਕ ਨੰਬਰ ਹੋ ਗਿਆ ਵੀ ਭਾਜੀ।
ਤਿਆਰ ਤਿਆਰ 13 ਲੀਟਰ ਐ, 13 ਕਿਲੋ ਜਿਹੜਾ ਮਿਣ ਕੇ ਦਵਾਂਗੇ ਲੀਟਰ ਨਾਲ।
ਦੁੱਧ ਵੀਰ ਜੀ ਗਾਂ 15-16 ਕਿਲੋ ਝੜੀਆਂ ਨੇ ਭਾਜੀ, ਮਾਲ ਮਾਰਤਾ ਜੀ, ਪੱਠਾ ਨਹੀਂ ਕਹਿੰਦਾ ਵੀ
ਠੀਕ ਹੈ।
ਹਾਂਜੀ ਹਾਂਜੀ।
ਭੈਣ ਭਰਾ ਦਾ ਹੈਗਾ।
ਮੌਸਮ ਹੁਣ ਥੋੜ੍ਹੀਆਂ
ਹਾਂਜੀ ਹਾਂਜੀ।
ਇਹਦੇ ਮਗਰੋਂ ਬੱਚਾ ਇਹ ਡੱਬਾ।
ਧੁੱਪਾਂ ਸ਼ੁਰੂ ਹੋਈਆਂ। ਬਾਕੀ ਇੱਕ ਵਾਰੀ ਹੁਣ ਆਮ ਹੀ ਘਰ ਘਰ ਪਸ਼ੂ ਇੱਕ ਵਾਰੀ ਦੁੱਧੋਂ ਘਟੇ ਆ। ਰੋਕਿਆ ਕਰੀ ਵੀਰ ਜੀ ਇੱਥੇ।
ਲੋ ਭਾਈ, ਥਾਣ ਖਾ ਲੋ, ਸਪੈਸ਼ਲ ਲੱਗਾ ਭਾਜੀ।
ਬਾਕੀ ਆ ਥਣ ਇਹਦੇ ਦੇਖ ਸਕਦੇ ਤੇ ਹਵਾਨੇ ਤੇ ਨਾੜਾਂ ਇਹਦੇ ਵਿੱਚ ਚੰਗੀਆਂ ਜੀ।
ਆ ਠੰਡੀ ਸੀਲ ਇਦਾਂ ਭਾਈ ਫਿਰ। ਹਾਂ ਜੀ, ਵੇਖੋ ਐਨ ਸਾਰੀ ਕੱਲੀ ਕੱਲੀ ਜੋ ਪਸਮਾਨ ਲਾਉਂਦੀ ਨਾ, ਨਾਲਾ ਹੋਰ ਕੱਢਦੀ ਪੂਰੀਆਂ ਏ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਲੈ ਜਾ। ਬਾਕੀ ਹਵਾਨੇ ਦੇ ਦੋਨਾਂ ਪਾਸੇ ਇਸ ਤਰ੍ਹਾਂ ਹੀ ਆ। ਆ ਲੈ ਆਓ।
ਤੇ ਭਾਈ ਚਵਾਈ ਬੜੀ ਇੱਕ ਨੰਬਰ ਲੱਗੀ ਵੱਛੀ ਦੀ।
ਥਣਾਂ ਦੀ ਨੀ ਵੱਡੇ ਭਾਜੀ ਗਾਂ ਗਲਤ ਲੈਂਦੀ ਨਾ ਥਣ ਦੀ ਨਾ ਦੰਦ ਦੀ, ਦੁੱਧ ਗਾੜੀ ਸੇਵਾ ਦਾ ਕਿਲੋ ਘੱਟ ਦੱਸ ਕੇ ਦਵਾਂਗੇ ਹਰਪੀ ਭਾਜੀ।
ਇੱਕ ਮਿੰਟ, ਆ ਦੇਖ ਸਕਦੇ ਇੱਧਰ ਵੀ ਥਣ ਦੇ ਨਾੜਾਂ ਹਵਾਨੇ ਦੇ ਇੱਧਰੋਂ ਵੀ ਚੰਗੀਆਂ ਵਾ।
ਬਿਜਲੀ ਘਰ ਹੀ ਬਣਿਆ ਹਰਪੀ ਭਾਜੀ, ਬਿਜਲੀ ਘਰ ਹੀ।
ਤੇ ਆਹ ਬੱਚਾ ਜਿਹਦਾ,
ਇਹਦਾ ਆਹ ਬੱਚਾ ਜੀ ਵੀਰ ਜੀ, ਕੋਈ ਵੀਰ ਮਹੀਨੇ ਦਾ ਮੇਥਲੇ, ਕੋਈ 20 ਦਾ ਮੇਥਲੇ ਗਾੜੀ ਜੀ।
ਤੇ ਇਹਦਾ ਮੁੱਲ ਫਿਰ?
ਮੱਛਾ ਨਹੀਂ ਭਾਜੀ ਦਾ। ਇਹਦਾ ਭਾਈ ਮੈਂ ਮੁੱਲ ਜਾਇਜ਼ ਕਰਨਾ
ਦੇ ਦਈਏ 50 ਦੀ ਵੱਡੇ ਭਾਜੀ?
ਹਾਂਜੀ, ਕਰ ਦੋ ਮਾਨਤਾ ਨਾ।
50 ਦੀ ਦੇ ਦਈਏ? 5000 ਦਾ ਕਰ ਦਈਏ।
5000 ਛੋਟ ਕਰਨੀ 45 ਦੀ।
45 ਦੀ
ਹਾਂਜੀ,
ਹੋਰ ਕਰ ਦਾਂਗੇ, ਤੁਸੀਂ ਦੱਸੋ।
ਜਾਣ ਦੋ ਚੋਂ ਵੀ।
ਕਿੰਨਾ ਕਰ ਦਈਏ ਭਰਾ?
42,000 ਦੀ।
1000 ਹੋਰ ਛੋਟ 41,000 ਦੀ।
ਅੱਛਾ, 41,000 ਦੀ।
41,000 ਦੀ। ਆ ਤੀਜਾ ਸੂਆ ਸੂਈ ਭਾਜੀ ਗਾਂ, ਦੁੱਧ ਹੋਊਗਾ 13 ਕਿਲੋ, 12
ਠੀਕ ਹੈ ਜੀ। ਅੱਛਾ
12 ਕਿਲੋ ਕਰਕੇ ਦੇਣੀ ਆ ਹਰਪੀ ਭਾਜੀ।
ਕਿਲੋ ਕਰਕੇ ਦੇਣੀ ਜੇ।
ਇਹਦਾ ਆਹ ਬੱਚਾ ਜੀ,
ਅੱਛਾ,
ਹਾਂਜੀ ਹਾਂਜੀ।
ਕੋਈ 20 ਦਾ ਵੀਰ ਮਿਥਲੇ, ਕੋਈ 25 ਦਾ ਮਿਥਲੇ, ਜੋ ਕੋਈ ਗਾੜੀ ਜੀ।
ਠੀਕ ਹੈ।
ਹਾਂਜੀ, ਤੀਜਾ ਸੂਆ, ਦੰਦ ਥਣਾਂ ਦੀ ਆਪਣੀ ਗਰੰਟੀ, ਇਹ ਨਾ ਕੋਈ ਵੀਰ ਭਰਾ ਨੂੰ ਕਹੇ ਵੀ ਲਿੱਸੀ ਆ।
ਆ ਥਾਣੋ ਖਾ ਲਓ ਪਰ
ਹਾਂਜੀ,
ਦੰਦਾਂ ਦੀ ਥਣਾਂ ਦੀ ਗਰੰਟੀ। ਵੇਖੋ ਪਾਈਪ ਲਾਈਨ ਕਿੱਡੀ ਲੱਗੀ ਜੇ, ਜਿੱਦਾਂ ਮੋਟਰ ਦਾ ਪਾਈਪ ਨਹੀਂ ਹੁੰਦਾ ਮੋਟਾ ਦੀ ਪਾਣੀ ਦਾ।
12 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਮੈਂ ਕੰਡੇ ਜਾੜੇ ਦਵਾਂਗੇ ਭਾਈ ਦੋਵਾਂ ਟਾਈਮ 6 ਲੀਟਰ ਇੱਕ ਵੇਲੇ ਦਾ।
ਠੀਕ ਹੈ,
ਥਾਣੋ ਖਾ ਲਓ, ਮਈਆਂ ਵਾਲਾ ਲੱਗਾ ਜੇ ਮੋਟਾ।
ਡੱਕੀ ਮਰਜੀ ਗਾਂ
ਬਸ ਬੇਟਾ।
ਖਲੋਂਦੀਆਂ ਨਹੀਂ ਭਾਜੀ, ਡਰਦੀਆਂ ਵਾ। ਆ ਵੇਖੋ ਉੱਥੇ ਵਿਖਾਲ ਦਿੰਦੇ ਇਹਦੇ ਵੱਡੇ ਭਾਜੀ, ਕਾਹਲੀਆਂ ਪੈਂਦੀਆਂ ਭਾਜੀ, ਮਾਲ ਡਰਦਾ ਵਾ, ਝਾਂਜਾ ਝੁੰਝਾਂ ਪਾ ਦੇਈਆਂ ਵੀ ਭਾਜੀ।
ਕੋਈ ਨਹੀਂ, ਕੋਈ ਨਹੀਂ।
ਆ ਵੇਖੋ ਭਾਜੀ, ਮੈਂ ਜਾਲ ਚੁੱਕਦਾ ਮਾੜਾ, ਵੇਖੋ ਥਣ ਭਾਜੀ, ਕੀ
ਆ ਥਾਣੇ ਦੇ ਦੇਖ। ਠੀਕ ਹੈ ਜੀ।
ਥਾਣਾ ਖਾ ਲਓ ਭਾਈ, ਪਰ ਚਵਾਈ ਰੂੰ ਤੋਂ ਪੋਲੀ ਨਾ ਕੋਈ ਆਖੇ ਟੈਟ ਆ।
ਚੀਜ਼ ਲੱਗਾ ਕਰਮ ਵਾਲੀ ਨੂੰ।
ਤੇ ਮੁੱਲ
ਮੁੱਲ ਦਾ ਕਰ ਲਈਏ 42,000 ਰੁਪਇਆ,
ਮੁੱਲ ਛੋਟਾ ਹੀ ਕਰਨਾ ਵੀ ਭਾਜੀ, 42,000 ਦੀ,
ਕਰ ਦੋ ਮਾਨਤਾਨ ਹੋਰ।
5000 ਛੋੜ 37,000 ਦੀ,
37,000 ਦੀ,
ਪੂਰੇ 35 ਦੀ,
1000 ਹੋਰ ਛੋੜ 34 ਦੀ।
34 ਦੀ।
34 ਦੀ ਭਰਾ ਦੇਣੀ ਆ।
ਠੀਕ ਹੈ।
ਹੋਰ ਲਾਓ ਆ ਭਾਈ, ਵੈੜ ਦਾ ਮਰ ਗਿਆ ਬੱਚਾ, ਦੁੱਧ
ਅੱਛਾ,
ਆ ਪਿਆ ਜੇ ਸਬੂਤ ਸਾਹਮਣੇ।
ਹੋਊਗਾ 10 ਕਿਲੋ, 9 ਕਿਲੋ ਕਰਕੇ ਦੇਣੀ ਆਪਾਂ।
ਆਹ ਬੱਚਾ ਜਿਹਦਾ ਮਰ
ਹਾਂਜੀ ਹਾਂਜੀ,
ਹਾਂਜੀ, ਮਰ ਗਿਆ ਵਾ।
ਗਿਆ ਜਿਹੜਾ।
ਹੈ ਭਾਬੀ ਮਹੀਨੇ ਦਾ ਲਾ ਲਓ ਬੱਚਾ ਉਹ। ਵੇਖੋ ਫਿਕਸ ਆਰਡਰ ਵਾਲੀ, ਲਓ ਵੇਖੋ
ਠੀਕ ਹੈ।
ਚਵਾਈ ਲੱਗੀ ਹੋਊ ਵੱਡੇ ਵੀਰ ਇੱਕ ਨੰਬਰ।
ਖਾਣ ਖਾ ਲਓ, ਸਪੈਸ਼ਲ ਲੱਗਾ ਮਗਰ ਬਹਿ ਜਾਓ ਭਾਵੇਂ, ਠੰਡੀ ਸੀਲ ਬੜੀ ਜੇ।
ਤੇ ਆਹ ਥਾਣੇ ਦੇ ਵੀ ਦੇਖ ਸਕਦੇ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਦੇਖੋ ਭਗੋ 10 ਕਿਲੋ 9 ਕਿਲੋ ਕਰਕੇ ਦੇਣੀ ਆਪਾਂ।
ਨੌ ਕਰਕੇ ਦਵਾਂਗੇ ਵੀਰ ਜੀ, 11 12 ਕਿਲੋ ਚਵਾਈ ਜਾਊਗੀ। ਹੁਣ ਤੁਹਾਨੂੰ ਪਤਾ ਮੀਂਹ ਮੂੰਹ ਨੇ ਮਾਰ ਮਾਰਿਆ ਵਾ ਭੁੱਖਾ, ਤੁਹਾਨੂੰ ਆ ਪੱਠਾ ਮਰ ਗਿਆ, ਹਰ ਇੱਕ ਭੈਣ ਭਰਾ ਦਾ ਜਿਹੜੀ ਗੱਲ ਵਾ।
ਹਾਂਜੀ ਹਾਂਜੀ।
ਚੁੱਪ ਕਰ ਜਾ। ਜਰਸੀ ਆ ਵੱਡੇ ਭਾਜੀ, 9 ਲੀਟਰ
ਦੁੱਧ 9 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ।
ਮੈਂ ਲੀਟਰ ਦਾ ਮਰਾ ਕੇ ਦੇਣਾ ਭਾਜੀ ਆਪਾਂ।
ਹੋਊਗਾ ਰੁਪਏ ਭਾਜੀ, ਚਵਾ ਪਸਮਾ ਇੱਕ ਨੰਬਰ ਹੋਊਗਾ।
ਠੰਡੀ ਸੀਲ ਪੂਰੀ ਹੋਊਗੀ ਭਾਜੀ। ਆ ਇੱਥੇ ਮਰਜ਼ੀ ਛੱਡ ਕੇ ਬੈਠਾ ਜੀ, ਗੱਲ ਕੋਈ ਨਹੀਂ। ਆ ਲਓ ਖਾਣਾ ਖਾ ਲਓ ਭਾਈ, ਜਿਹੜਾ ਲੱਗਾ ਸਪੈਸ਼ਲ ਲਓ।
ਠੀਕ ਹੈ, ਚਲੋ ਲੈ ਜਾਓ।
ਹਾਂਜੀ ਹਾਂਜੀ, ਆਇਆ ਪੁੱਤ ਓਏ, ਆਇਆ।
ਤੇ ਇਹਦਾ ਫਿਰ ਮੁੱਲ?
ਇਹ ਵੇ ਭਰਾ, ਜੇ ਤੇ ਬੱਚਾ ਜਿੰਦਾ ਰਹਿੰਦਾ ਫਿਰ ਤੇ ਵੱਛੀ 35 ਦੀ, ਹੁਣ ਘਾਟਾ ਪੈਣਾ, ਦੱਸ ਦੇ ਕਿੰਨਾ ਪਾ ਲਈਏ।
ਹਾਂਜੀ, ਆਪ ਹੀ ਕਰ ਦੋਗੇ?
30 ਦੇ ਦਈਏ,
ਦੇ ਦਈਏ 30,000 ਦੀ,
ਕਰ ਦੋ ਹੋਰ ਮਾਨਤਾਨ।
2000 ਛੋਟ 28,000 ਦੇ ਭਾਜੀ ਇਹ।
28,000 ਦੀ ਦੇ ਦਾਂਗੇ,
28,000 ਦੀ।
ਹਾਂਜੀ,
28,000 ਦੀ ਦੇ ਦਾਂਗੇ ਬੱਚੀ।
ਬਾਕੀ ਮੌਕੇ ਤੇ ਹੋਰ ਕਰ ਦੋ।
ਕਰ ਦਾਂਗੇ ਛੋਟ ਛਾੜ। ਹੁਣ ਤੇ ਭਾਜੀ ਘਾਟਾ ਤੇ ਪੈਣਾ ਹੀ ਆ, ਵਪਾਰ ਲੈਣਾ, ਜਿਹੜੀ ਮਰ ਗਿਆ ਤੇ ਮਰ ਗਿਆ, ਹੁਣ ਕੀ ਕਰ ਸਕਦੇ।
ਆ ਵੇ ਠੰਡੀ ਸੀਲ ਬੜੀ ਹੈ।
ਹਾਂਜੀ ਹਾਂਜੀ।
ਲਓ ਵੇਖੋ ਭਾਜੀ।
ਜਵਾਬ ਸਮਾ ਇੱਕ ਨੰਬਰ ਲੱਗਾ ਹੋਊਗਾ ਵੀ ਭਾਜੀ,
ਹਾਂਜੀ
ਠੀਕ ਹੈ ਜੀ।
ਹਾਂ, 28,000 ਦੀ ਵੱਛੀ ਦੇ ਦਾਂਗੇ।
ਹਾਂਜੀ,
ਆਹ ਬੜੀ ਨਿੱਕੀ ਜਿਹੀ ਗਾਂ ਲੱਭ ਲਿਆਂਦੀ ਜੀ।
ਇਹ ਤੋਕੜ ਭਾਜੀ।
ਇਹ ਫਰਿੱਜ ਆ ਭਾਜੀ।
ਅੱਛਾ,
ਆ ਲਓ ਲਓ, ਐ ਦੀ ਬੈਲੇ ਭਾਵੇਂ ਮਗਰ
ਹਾਂਜੀ
ਛੋਟੀ ਫਰਿੱਜ ਆ, ਬੇਸ ਮਾਡਲ ਹੀ ਆ ਜਾਂਦਾ
ਹਾਂਜੀ
ਆ ਫੇਰ
ਹੈ।
ਹਾਂਜੀ, ਛੋਟੀ ਨਹੀਂ ਹੁੰਦੀ ਜਿਹੜੀ, ਉਹ
ਮਾਰ ਲਓ ਜੀ।
ਹਾਂਜੀ,
ਜਿਹੜੀ
ਇਹ ਸ਼੍ਰੀਨਗਰ
ਠੀਕ
15-16 ਹਜ਼ਾਰ ਵਾਲੀ ਆਉਂਦੀ ਨਾ ਫਰਿੱਜ, ਆਪਾਂ
ਆਈ ਹੈ ਭਾਜੀ।
ਠੀਕ ਠੀਕ ਹੈ।
ਛੋਟੀ ਦੇ ਦੇਣੀ ਥੋੜੀ ਜਿਹੀ ਭਾਰ ਨਹੀਂ। ਹਾਂਜੀ,
ਆ ਵੱਡਾ ਮਾਡਲ ਲੈਣਾ, ਪੁਰਾਣਾ ਮਾਡਲ ਲੈਣਾ?
ਪੁਰਾਣਾ ਮਾਡਲ ਕੱਢਿਆ ਆਪਾਂ।
ਆ ਜਾ ਜੀ, ਇਹ 20 ਤੋਂ ਅੰਦਰ ਵਾਲਾ ਭਾਈ, ਬਾਹਰ ਲਾਂਦੇ ਆ। ਜਿਹੜਾ ਵੀਰ ਪਹਿਲਾ ਮਾਡਲ ਚੱਲਦੇ ਉਹ ਆਏ ਹੁਣ।
ਬਾਕੀ ਬੱਚਾ ਨਹੀਂ ਹੈਗਾ ਤੇ ਕੱਦ ਵੀ ਇਹਦਾ ਛੋਟਾ ਹੀ ਆ।
ਹਾਂਜੀ ਹਾਂਜੀ, ਠੰਡੀ ਸੀਲ ਇਦਾਂ ਹੀ। ਦੁੱਧ ਇੱਕ ਹੋਊਗਾ 6 ਕਿਲੋ ਭਾਜੀ, 5 ਕਿਲੋ ਕਰਕੇ ਦੇਣੀ ਆ ਆਪਾਂ।
ਠੀਕ ਹੈ। 5 ਕਿੱਲੋ ਦੁੱਧ ਆ ਜਿਹੜਾ ਕਹਿੰਦੇ।
ਹਾਂਜੀ, ਇੱਕ ਥਾਣ ਬਾਅਦ ਕਰ ਦੋ, ਆਪਣੀ ਗਰੰਟੀ ਹੋਊਗੀ ਉਹ।
ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਸਾਰੀ ਜਾਊਗਾ।
ਚਾਹ ਪਾਣੀ ਵਾਸਤੇ ਭਾਜੀ ਸਰਨੀ ਆ, ਸਾਰਨਾ ਵਾ ਤੇ ਇਹ ਨਾਲ ਪਾਇਆ।
ਗਾੜੀ ਅੰਦਰ ਮਹੀਨਾ ਬਣੀ ਨੂੰ ਹੋ ਗਿਆ ਘਰ ਆਇਆ ਨੂੰ।
ਇਹ ਮਹੀਨਾ ਭਾਜੀ ਆਂਦੇ ਜੇ ਕੋਈ ਗਰੰਟੀ ਨਹੀਂ ਆਪਾਂ ਦੇਣੀ ਆਪੀ ਭਾਜੀ।
ਅੱਛਾ,
ਹਾਂਜੀ, ਆਪਾਂ ਫੰਡਰ ਕਰਕੇ ਦੇਣੀ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੱਡੇ ਭਾਜੀ ਦੀ 18,000 ਦੀ,
15 ਦੀ।
ਧੱਕਾ ਲਾ
2000 ਹੋਰ ਛੋੜ 13 ਦੀ,
ਅੱਛਾ
13,000 ਦੀ ਦਾ,
1000 ਹੋਰ ਛੋੜ 12 ਦੀ,
ਅੱਛਾ, 12,000 ਦੀ।
12,000 ਦੀ ਦੇਣੀ ਆਪਾਂ।
12,000 ਦੀ ਫਰਿੱਜ ਦੇਣੀ ਆਪਾਂ।
ਆ ਵੀਰ ਵੱਛੀ ਉਹ ਥੋੜਾ ਨਿੱਗਰ ਲੇਵਾ ਰੱਖਦੀ, 7 ਕਿਲੋ ਦੁੱਧ ਹੀ ਮੇਰਾ ਭਰਾ ਇਹਦੇ ਕੋਲ, ਐਦਾਂ ਹੀ ਚੋਣੀ ਹੋ।
ਜਾਂ ਲੀਟਰ ਨਾਲ ਮਿਣ ਕੇ ਦੇਣਾ। ਆ ਲਓ ਐਦਾਂ ਲਓ,
ਜਵਾਬ ਸਮਾ ਇੱਕ ਨੰਬਰ ਹੋਊਗਾ। ਇਹਦੀ ਵੱਛੀ ਉਹ ਕੋਈ ਚੌਂ ਦੀ ਮਿਥਲੇ, ਕੋਈ ਦੋ ਦੀ ਮਿਥਲੇ, ਕੋਈ ਪੰਜਾਂ ਦੀ ਮਿਥਲੇ।
ਉੱਚਾ
ਪਰ ਥੱਲੇ ਨਹੀਂ
ਉੱਚਾ
ਬੱਚਾ ਆ।
ਛੱਡਦੇ।
ਬੱਚਾ ਥੱਲੇ ਨਹੀਂ ਜੇ ਛੱਡਦੇ।
ਅੱਛਾ,
ਹਾਂਜੀ, ਉੱਚਾ ਬੱਚਾ ਜੀ।
ਵੇਖੋ ਭਾਜੀ, ਫੇਸ ਕੁਆਲਿਟੀ ਵੇਖੋ ਬੱਚੀ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਬਿਸਕਾ ਆਰਡਰ ਵਾਲੀ ਭਾਜੀ ਇਹ
ਬਾਕੀ ਉਤਰਾ ਚਲੋ ਵੈੜ ਸੋਹਣੀ ਆ।
ਜੰਮੀ ਪਲੀ ਬੜੀ, ਫਿਰ ਆਲੋ ਜਿੱਦਾਂ ਮਰਜ਼ੀ ਬੈਠੋ, ਠੰਡੀ ਸੀਲ ਫੁੱਲ ਹੋਊਗੀ ਵੇਖੋ।
ਠੀਕ ਹੈ ਜੀ।
ਹਾਂਜੀ ਹਾਂਜੀ, ਆ ਧਾਰਾਂ ਮਾਰ ਮਾਰ ਕੇ ਵਿਖਾ ਦਿੰਨੇ, ਐਡੀ ਨਹੀਂ ਗੱਲ ਕੋਈ। ਆ ਲਓ, ਆ ਲਓ।
ਗਾੜੀਆਂ ਖੁੱਲੀ ਛੱਡੀ ਆ ਵੀਰ ਭਰਾ, ਵੇਖ ਲੈ ਭਾਜੀ।
ਗਾੜੀ ਖੁੱਲੀ ਛੱਡੀ, ਠੰਡੀ ਸੀਲ ਪੂਰੀ ਹੋ ਗਈ ਭਾਜੀ।
ਹਾਂ, ਤੇ ਸਾਡੇ ਇਸ ਤਰ੍ਹਾਂ ਹੀ ਛੱਡੀ ਹੈ ਜਿਹੜੀ।
ਹਾਂਜੀ, ਕੋਈ ਰੱਸੀ ਨਹੀਂ ਪਾਉਣੀ, ਕੋਈ ਪਹਾੜਾ ਨਹੀਂ ਪਾਉਣਾ ਇਹਨੂੰ।
ਲੈ ਜਾਓ ਇਹਨੂੰ।
ਆ ਲਓ, ਆਇਆ ਬੇਟਾ, ਬਸ ਬੇਟਾ।
ਸ਼ਿੰਗਾਰ ਆ ਭਾਜੀ ਖੁਰਲੀ ਦਾ ਵੱਛੀ।
ਹਾਂ, ਜਿਹੜਾ ਕੋਈ ਵੀਰ ਲੈ ਲੂ ਭਾਈ ਯਾਦ ਹੀ ਕਰੂਗਾ ਇਹਨੂੰ।
ਤੁੱਕੀ ਵੱਛੀ 60,000 ਦੀ ਆ ਵੱਛੀ ਭਾਜੀ।
ਆ ਆ ਬੱਚਾ ਜੀ ਇਹਦਾ,
ਹਾਂ ਬੱਚਾ ਜੀ, ਕੋਈ ਦੋ ਦਾ, ਕੋਈ ਚੌਂ ਦਾ, ਕੋਈ ਪੰਜਾਂ ਦਾ, ਮੇਰੀ ਮਿੱਥਲੇ ਵੱਛੀ ਜੇ ਭਾਜੀ।
ਆਪਣੀ ਸਮਝਣਾ ਕੋਈ ਲਾ ਲੇ।
ਹਾਂਜੀ ਹਾਂਜੀ, ਥੱਲੇ ਵੀ ਜੇ
ਤੇ ਇਹਦਾ ਮੁੱਲ ਫਿਰ
ਕਰ ਲਈ 25,000 ਦਾ।
ਦੇ ਦਈਏ ਵੀਰ 25,000 ਦੀ
20 ਦੀ ਦੇ ਦਈਏ,
ਕਰਾਂਗੇ।
1000 ਹੋਰ ਛੋੜ, 19 ਦੀ।
ਸਿੱਧੀ ਜਾਣ ਦੀ। ਅੱਛਾ, 19,000 ਦੀ, ਠੀਕ ਆ।
18,000 ਕਰ ਦਈਏ ਭਰਾ ਫਿਰ, 18,000 ਦੀ
ਹਾਂਜੀ,
ਜੈਸ ਨੂੰ 17,000 ਦੀ,
ਜੋੜੀ, 29,000 ਦਾ ਜੋੜਾ ਹੀ ਦੇਣਾ ਹੀ ਉਹਦਾ 30
ਅੱਛਾ
17,000 ਦੀ।
ਬਣਦਾ, ਕੋਈ ਵੀਰ ਭਰਾ ਇਕੱਠਾ ਨੂੰ ਹੋਰ ਮਾਣ ਤਾਣ ਕਰ ਦਾਂਗੇ।
ਅੱਛਾ,
ਹਾਂ, 17,000 ਦੀ ਕੱਲੀ ਨੂੰ 17,000 ਦੇ ਦਾਂਗੇ ਵੱਛੀ।
ਹਾਂ, 17,000 ਦੀ, 12,000
ਠੀਕ।
ਹਾਂਜੀ ਹਾਂਜੀ,
ਦੀ।
ਤੇ ਬਾਕੀ ਚਲੋ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ।
ਸਾਡੀ ਵੀਰ ਜੀ ਹੱਥ ਜੋੜ ਕੇ ਮੇਰੀ ਭਰਾ ਇਹੋ ਬੇਨਤੀ ਹੈ ਕਿ ਦੋ ਟਾਈਮ ਆਪਣੀ ਭੈਣ ਭਰਾ ਤਿੰਨ ਟਾਈਮ ਭਾਜੀ ਕਰ ਲੈ।
ਹਾਂਜੀ,
ਸਿੱਧੀ ਜਿਹੜੀ ਆ, ਛੇ ਡੰਗਰ ਸੂਏ ਸਾਨੂੰ ਆਪਣੀ ਚੈੱਕ ਵਾਹਿ ਦਾ ਤਸੱਲੀ ਕਰਕੇ ਕੋਈ ਭੈਣ ਭਰਾ ਆਪਣੀ ਖੜੇ।
ਛੇ ਡੰਗਰ ਛੇ ਸੂਏ ਸਵਾਏ ਆ।
ਜੋ ਵੀ ਆ ਤੁਹਾਡੇ ਘਰੋਂ ਹੀ ਵੇਖ ਕੇ ਖੜੇ।
ਸਾਡੇ ਘਰੋਂ ਵੀਰ ਭਰਾ ਭਾਈ ਤਸੱਲੀ ਕਰਕੇ ਲੈ ਜੇ, ਨਾ ਮੁੜ ਕੇ ਸਾਨੂੰ ਉਲਾਂਭਾ ਦੇਵੇ, ਨਾ ਭਾਈ ਤੁਹਾਨੂੰ ਦਵੇ।
ਹਾਂਜੀ ਹਾਂਜੀ,
ਹਾਂਜੀ ਹਾਂਜੀ
ਹਾਂਜੀ ਭਾਜੀ, ਹਾਂਜੀ,
ਠੀਕ ਹੈ ਜੀ। ਇੱਥੇ ਵੇਖ ਚਾਖ ਕੇ ਖੜੋ, ਨਾ ਗਰੰਟੀ ਲਓ ਤੇ ਨਾ ਗਰੰਟੀ ਤੇ ਰਹੋ।
ਬਿਲਕੁਲ ਭਾਜੀ, ਬਿਲਕੁਲ।
ਹਾਂਜੀ।